ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨੌ ਵੱਛੀਆਂ ਤੇ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵਿੰਦਰ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੁੰਨੇ ਕੇ।
ਹੂੰ ਹੂੰ ਹੂੰ
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਵੀਰੇ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਉਮਰ?
ਇਹ ਗਿਆਰਾਂ ਮਹੀਨੇ ਦੀ ਡਾਕਟਰ ਵੱਛੀ, ਤੇ ਵੱਛੀ ਅੱਜ ਹੀਟ ਦੇ ਵਿੱਚ ਆ ਇਹ।
ਠੀਕ ਆ। ਅੱਜ ਹੀਟ ਚ ਆਈ।
ਹਾਂਜੀ ਹਾਂ।
ਕਿਹੜੇ ਟੀਕੇ ਦੀ?
ਇਹ ਡੈਨਮਾਰਕ ਚਾਲੀ ਇੱਕ ਸੌ ਪੈਂਤੀ ਦੀ ਆ। ਫੇਸ ਕੁਆਲਿਟੀ ਚੈੱਕ ਕਰ ਲਓ।
ਚਾਲੀ ਇੱਕ ਪੈਂਤੀ ਦੀ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਚੰਗਾ। ਝੋਲੀ ਵੀ ਦਿਖਾਵਾਂਗੇ, ਝੋਲੀ ਵੀ ਕਮਾਲ ਦੀ ਆ, ਚੰਗੀ ਆ ਵੱਛੀ, ਸਮੀ ਭਲੀ ਆ। ਤੇ ਟੀਕਾ ਤਕਰੀਬਨ ਲੈ ਵੀ ਸਕਦੀ ਆ ਜੇ ਮਹੀਨਾ ਦੋ ਮਹੀਨੇ ਸੇਵਾ ਹੋ ਜੇ।
ਮਦਰ ਮਿਲਕ ਹੈਗਾ ਚੌਂਤੀ ਪੈਂਤੀ ਲੀਟਰ ਦਾ ਡਾਕਟਰ। ਆ ਜੇ ਹੋਰ ਸਾਂਭ ਕੇ ਮੰਨ ਲਓ ਵੀ ਹੋਰ ਸਾਹਮਣੇ ਵੈਸੇ ਤਾਂ ਤਿਆਰ ਹੀ ਆ ਵੱਛੀ, ਜੇ ਹੋਰ ਹਾਈਟ ਲੈਂਥ ਕਰਾਉਣੀ ਆ ਤਾਂ ਅਗਲਾ ਕਰਾ ਵੀ ਸਕਦਾ।
ਹਾਂ ਸਹੀ ਗੱਲ। ਹੂੰ ਕਰਵਾ ਵੀ ਸਕਦਾ। ਤੇ ਮੁੱਲ ਫਿਰ ਕੀ ਹੈ ਇਹਦਾ?
ਇਹਦਾ ਪੱਚੀ ਹਜ਼ਾਰ ਰੁਪਇਆ ਡਾਕਟਰ, ਮਾਨਤਾਨ ਕਰਦੇ।
ਮਾਨਤਾਨ ਹੋ ਜੂ। ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਮੁੱਲ ਪੱਚੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਵੀਰੇ ਦੋ ਨੰਬਰ ਤੇ, ਕਿੰਨੀ ਉਮਰ ਹੈ ਜੀ?
ਇਹ ਡਾਕਟਰ ਹੈਗੀ ਆ ਛੇ ਮਹੀਨੇ ਦੀ ਆ ਵੱਛੀ, ਬਰੂਟ ਬੋਲਦੀ ਆ, ਫੇਸ ਕੁਆਲਿਟੀ ਆ ਚੈੱਕ ਕਰ ਲਾ।
ਠੀਕ ਆ। ਠੀਕ ਆ। ਬੜੀ ਚੰਗੀ ਹੈ ਨਾ, ਫੇਸ ਚੰਗਾ, ਸਹੀ ਗੱਲ ਆ, ਪਿੰਕ ਨੋਜ਼, ਪ੍ਰਿੰਟ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਉਮਰ ਦੇ ਹਿਸਾਬ ਨਾਲ ਵੱਛੀ ਠੀਕ ਆ ਬਾਈ।
ਹਾਂ, ਪਿੰਕ ਨੋਜ਼ ਆ।
ਤੇ ਕੀ ਮੁੱਲ ਰਹੂ ਇਹਦਾ?
ਇਹਦਾ ਡਾਕਟਰ ਬਾਰਾਂ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ।
ਹਾਂ ਕਰ ਦਿਆਂਗੇ ਮੌਕੇ ਤੇ, ਵੱਛੀ ਦੀ ਕੁਆਲਿਟੀ ਪੂਰੀ ਫੁੱਲ ਆ,
ਬਾਰਾਂ ਹਜ਼ਾਰ ਰੁਪਇਆ ਮੁੱਲ ਆ, ਕੁਆਲਿਟੀ ਫੁੱਲ ਆ ਤੇ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਪ੍ਰਿੰਟ ਪ੍ਰਿੰਟ ਬਹੁਤ ਆ, ਬਰੀਕੀ ਚ ਬਹੁਤ ਆ ਨਾ ਵੱਛੀ।
ਬਹੁਤ ਬਰੀਕੀ ਜਿਹਾ ਬਈ, ਗੁਲਾਬੀ ਥਣ।
ਹੂੰ ਸਹੀ ਗੱਲ। ਹੂੰ ਠੀਕ ਆ। ਅੱਗੇ ਵੀਰੇ ਤਿੰਨ ਨੰਬਰ, ਕਿੰਨੀ ਉਮਰ ਹੈ ਜੀ?
ਇਹ ਡਾਕਟਰ ਸਾਰੀਆਂ ਵੱਛੀਆਂ ਆਪਣੇ ਕੋਲ ਮਿਲਕ ਟੀਥ ਹੀ ਆ, ਖੀਰੀਆਂ ਵੱਛੀਆਂ।
ਹੂੰ ਠੀਕ ਆ।
ਇਹਦੀ ਉਮਰ ਹੈਗੀ ਦਸ ਕੁ ਮਹੀਨੇ ਦੀ ਵੱਛੀ ਆ, ਇਹ ਖੀਰੀ ਆ।
ਠੀਕ ਆ। ਇਹ ਕੀ ਕਿਹੜੇ ਟੀਕੇ ਦੀ?
ਇਹ ਜਿੰਜਰ ਬੁੱਲ ਦੀ ਆ।
ਆ ਫੇਸ ਬੜਾ ਚੰਗਾ ਨਾ, ਬੋਦੀ ਬਾਦੀ ਬਹੁਤ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ।
ਹਾਂ, ਵੱਛੀ ਸਿੱਧੀ ਸੁੱਧੀ ਬਹੁਤ ਆ, ਸਟ੍ਰੇਟਨੈਸ ਬਹੁਤ ਆ ਵੱਛੀ ਦੇ ਵਿੱਚ।
ਸਹੀ ਗੱਲ ਆ। ਮਾਂ ਦਾ ਦੁੱਧ ਕਿੰਨਾ ਸੀ?
ਇਹ ਦੁੱਧ ਤੀਹ ਪਲੱਸ ਹੀ ਆ ਆਪਣੇ ਕੋਲ ਮਦਰ ਮਿਲਕ ਸਾਰੀਆਂ ਦੇ।
ਠੀਕ ਆ ਬਾਈ। ਤੇ ਕੀ ਮੁੱਲ ਰਹੂ ਇਹਦਾ?
ਇਹਦਾ ਮੁੱਲ ਡਾਕਟਰ ਹੈਗਾ ਸਤਾਰਾਂ ਹਜ਼ਾਰ ਰੁਪਈਆ, ਮੌਕੇ ਤੇ ਕਰਦੇ ਆ ਕੋਈ ਗੱਲ।
ਮਾਨਤਾਨ ਹੋ ਜੂ। ਸਤਾਰਾਂ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਜਿਹੜਾ ਵਿੱਚੋਂ ਮਾਨਤਾਨ ਜ਼ਰੂਰ ਹੋਈ। ਝੋਲੀ ਬਹੁਤ ਚੰਗੀ ਆ, ਗੱਭਣਾ ਵਰਗੀ ਝੋਲੀ ਆ ਬਾਈ, ਬੜੀ ਦਿਖਾਉਂਦੀ ਆ ਬਲ ਢੱਲਾਂ। ਤੇ ਥਣ ਦੇਖੋ ਕੱਲਾ ਕੱਲਾ, ਪੂਰੀ ਵਿੱਥੀ ਤੇ ਥਣ।
ਚਾਰ ਚਾਰ ਹੀ ਥਣ ਹੋਣਗੇ, ਫੂੜ ਛਾਂਗ ਕਿਸੇ ਦੀ ਵੀ ਨਹੀਂ ਹੋਊਗੀ।
ਠੀਕ ਆ ਭਰਾ।
ਹਾਂਜੀ,
ਅੱਗੇ ਵੀਰੇ ਚਾਰ ਨੰਬਰ, ਕਿੰਨੀ ਉਮਰ ਹੈ ਇਹਦੀ?
ਇਹ ਨਗੀਨਾ ਹੀ ਆ ਡਾਕਟਰ, ਅੱਗ ਜੋ ਵੱਛੀ ਆਪਾਂ ਦਿਖਾਵਾਂਗੇ ਤੈਨੂੰ ਫੇਰ ਪਤਾ ਲੱਗੂਗਾ।
ਸਹੀ ਗੱਲ ਆ। ਹੂੰ ਨਗੀਨਾ ਹੀ ਆ, ਬਾਈ ਦੀ ਗੱਲ ਸਹੀ ਆ। ਫੇਸ ਦੇਖੋ, ਫੇਸ ਬੜਾ ਪਿਆਰਾ,
ਇਹ ਸਾਰੀ ਨੌਂ ਕੁ ਮਹੀਨੇ ਦੀ ਵੱਛੀ ਖੀਰੀ ਆ।
ਪਿੰਕ ਨੋਜ਼, ਨੌ ਮਹੀਨੇ ਉਮਰ, ਦੰਦੋਂ ਖੀਰੀ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਚੰਗਾ। ਕਿਹੜੇ ਸੀਮਨ ਦੀ?
ਇਹ ਬਰੂਡ ਦੀ ਆ ਡਾਕਟਰ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਸੀ?
ਇਹਦਾ ਤੀਹ ਪਲੱਸ ਹੀ ਆ ਮਦਰ ਮਿਲਕ ਸਾਰੀਆਂ ਦਾ।
ਤੀਹ ਪਲੱਸ ਹੀ ਆ।
ਬੱਚੀ ਦੀ ਸ਼ਾਈਨਿੰਗ, ਜਿਹੜਾ ਬੱਚੀ ਦਾ ਫੇਸ ਕੁਆਲਿਟੀ ਆ ਤੁਹਾਡੇ ਸਾਹਮਣੇ ਆ।
ਠੀਕ ਆ, ਸਹੀ ਗੱਲ ਆ। ਕੀ ਮੁੱਲ ਆ ਬਾਈ ਇਹਦਾ?
ਇਹਦਾ ਡਾਕਟਰ ਵੀਹ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ ਵੀਰੇ?
ਹਾਂ, ਮੌਕੇ ਤੇ ਕਰ ਦਿਆਂਗੇ।
ਵੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ, ਟੌਪ ਕਲਾਸ ਵੱਛੀ ਆ, ਕੋਈ ਅੰਤ ਹੀ ਨਹੀਂ, ਬਰੀਕੀ ਬਰੂਕੀ ਚੰਗੀ ਆ, ਕੱਚੀ ਉਮਰ ਆ, ਵਧਨੇ ਪਈ ਵੀ ਆ, ਸਿਹਤ ਵੀ ਤਿਆਰ ਹੋ ਜਾਣਾ ਵੱਛੀ।
ਚਾਰੇ ਥਾਣਾ,
ਝੋਲੀ ਦਿਖਾਵਾਂਗੇ ਨੇੜੇ ਤੋਂ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਆ ਬਾਈ। ਹੂੰ ਝੋਲੀ ਮੈਂ ਕਹਿੰਦਾ ਕਮਾਲ ਆ ਬਾਈ।
ਝੋਲੀ ਬਹੁਤ ਚੰਗੀ ਹੈ।
ਠੀਕ ਆ। ਅੱਗੇ ਪੰਜ ਨੰਬਰ, ਕਿੰਨੀ ਉਮਰ ਆ ਬਾਈ?
ਇਹ ਡਾਕਟਰ ਹੈਗੀ ਆ, ਇਹ ਦਸ ਕੁ ਮਹੀਨੇ ਦੀ ਵੱਛੀ ਆ।
ਕਿਹੜੇ ਟੀਕੇ ਦੀ ਹੈ?
ਇਹ ਚਾਲੀ ਇੱਕ ਸੌ ਸੋਲਾਂ ਦੀ ਹੈ।
ਮਾਂ ਦਾ ਦੁੱਧ ਬਾਈ?
ਦੁੱਧ ਸਾਰੀਆਂ ਦਾ ਮਤਲਬ ਤੀਹ ਪਲੱਸ ਹੀ ਆ ਮਦਰ ਮਿਲਕ ਇਹਨਾਂ ਦੇ।
ਤੀਹ ਪਲੱਸ ਹੀ ਆ ਸਾਰੀਆਂ ਦਾ ਓਵਰਆਲ ਹੀ।
ਹਾਂਜੀ,
ਠੀਕ ਆ। ਪ੍ਰਿੰਟ ਚੰਗਾ, ਤੋਰਾ ਚੰਗਾ, ਚੰਗੀ ਆ ਵੱਛੀ, ਉਮਰ ਦੇ ਹਿਸਾਬ ਨਾਲ ਕੱਦ ਠੀਕ ਆ, ਝੋਲੀ ਵੀ ਚੰਗੀ ਆ। ਤੇ ਮੁੱਲ ਭਰਾ ਇਹਦਾ?
ਇਹਦਾ ਪੰਦਰਾਂ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ?
ਹਾਂ, ਮੌਕੇ ਤੇ ਕਰ ਦਿਆਂਗੇ।
ਪੰਦਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅੱਗੇ ਵੀਰੇ ਛੇ ਨੰਬਰ, ਕਿੰਨੀ ਕੁ ਉਮਰ ਆ ਐਸਟੀਮੇਟ ਜਾਂ?
ਇਹ ਸੱਤ ਕੁ ਮਹੀਨੇ ਦੀ ਵੱਛੀ ਆ ਡਾਕਟਰ।
ਠੀਕ ਆ। ਕਿਹੜੇ ਟੀਕੇ ਦੀ ਇਹ?
ਇਹ ਹੈਗੀ ਆ ਡਸਟਰ ਦੀ ਆ।
ਹੂੰ ਝੋਲੀ ਚੰਗੀ।
ਚਾਰੇ ਥਾਣਾ ਨਿਖੜਵੇਂ,
ਠੀਕ ਆ। ਮਾਂ ਦਾ ਦੁੱਧ ਤੀਹ ਪਲੱਸ ਹੈ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਵੱਛੀ ਦੀ,
ਹੂੰ ਫੇਸ ਚੰਗਾ, ਪ੍ਰਿੰਟ ਚੰਗਾ, ਉਮਰ ਦੇ ਹਿਸਾਬ ਨਾਲ ਕੱਦ ਵਿੱਡ ਠੀਕ ਆ। ਫੇਸ ਦੇਖੋ, ਫੇਸ ਬੜਾ ਪਿਆਰਾ ਹੈ ਨਾ ਬਈ।
ਬਹੁਤ ਜ਼ਿਆਦਾ ਚੰਗਾ।
ਹੂੰ ਲੈ ਚੱਲ ਬਈ। ਤੇ ਮੁੱਲ ਬਈ ਇਹਦਾ?
ਇਹਦਾ ਮੁੱਲ ਡਾਕਟਰ ਲੈਣ ਦੇਣ ਹੀ ਆ ਬਾਰਾਂ ਹਜ਼ਾਰ ਰੁਪਈਆ ਬਸ।
ਮਾਨਤਾਨ ਹੋ ਜੂ?
ਹਾਂ, ਬਸ ਕਰ ਦਾਂਗੇ, ਕੋਈ ਗੱਲ ਨਹੀਂ, ਛੋੜ ਛੱਪਾ ਕਰ ਦਾਂਗੇ।
ਓਕੇ ਬਈ। ਬਾਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਬੱਚੀਆਂ ਸਾਰੀਆਂ ਸਾਫ਼ ਆ, ਪੂਰੀਆਂ ਟੌਪ ਕੁਆਲਿਟੀ ਦੇ ਵਿੱਚ ਆ।
ਸਹੀ ਹੈ। ਕੰਨ ਬੜਾ ਛੋਟਾ ਇਹਦਾ।
ਬਹੁਤ ਛੋਟੇ, ਸਾਰੀਆਂ ਦੇ ਛੋਟੇ ਕੰਨ, ਚਾਰ ਚਾਰ ਹੀ ਥਣ।
ਹੂੰ ਸਹੀ ਗੱਲ। ਅੱਗੇ ਵੀਰੇ ਸੱਤ ਨੰਬਰ, ਕਿੰਨੀ ਉਮਰ ਹੈ ਇਹਦੀ?
ਇਹ ਵੀ ਡਾਕਟਰ ਹੈਗੀ ਆ ਸੱਤ ਕੁ ਮਹੀਨੇ ਦੀ ਵੱਛੀ ਆ।
ਠੀਕ ਆ। ਕਿਹੜੇ ਟੀਕੇ ਦੀ ਆ?
ਇਹ ਚਾਲੀ ਇੱਕ ਸੌ ਅਠਾਰਾਂ ਦੀ ਆ।
ਠੀਕ ਹੈ। ਝੋਲੀ ਬਹੁਤ ਚੰਗੀ ਹੈ ਨਾ।
ਝੋਲੀ ਸਾਰੀਆਂ ਦੀ ਟੌਪ ਆ।
ਹਾਂ, ਫੇਸ ਚੰਗਾ, ਪ੍ਰਿੰਟ ਚੰਗਾ, ਬੋਦੀ ਬਾਦੀ ਚੰਗੀ ਹੈ, ਚੰਗੀ ਆ ਬੱਚੀ।
ਫੇਸ ਕੁਆਲਿਟੀ ਚੈੱਕ ਕਰ ਡਾਕਟਰ।
ਸਹੀ ਗੱਲ ਹੈ। ਕੰਨ ਕੁੰਨ ਠੀਕ ਆ ਬਈ, ਯਾਦ ਬੀਟ ਚੰਗੀ ਹੈ। ਮੁੱਲ ਵੀਰੇ
ਮੁੱਲ ਬਾਈ ਇਹਦਾ ਵੀ ਬਾਰਾਂ ਹਜ਼ਾਰ ਰੁਪਈਆ ਲੈਣ ਦੇਣੀ ਆ ਬਸ।
ਬਾਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ ਹਨਾ।
ਹਾਂਜੀ,
ਚੰਗੀ ਆ ਬੱਚੀ ਬਈ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ, ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ ਹਨਾ ਬਾਈ, ਖਿੱਚ ਕੇ ਜੇ ਰੇਟ ਦਾ ਹੁੰਦਾ।
ਮੁੱਲ ਬਿਲਕੁਲ ਜਾਇਜ਼ ਹੀ ਆ ਬੱਚੀਆਂ ਦੇ ਹਿਸਾਬ ਨਾਲ।
ਹਾਂ ਹਾਂ ਕੁਆਲਿਟੀ ਚੰਗੀ ਆ, ਖਾ ਜਾਂਦੀ ਬੱਚੀ, ਤੇਜ਼ ਹੋਈ ਵੀ ਆ ਬਾਈ ਹੁਣ ਬਾਈ ਜੀ।
ਮੁੱਲ ਆਪਾਂ ਜੇ ਵੇਖੀਏ ਤਾਂ ਬੱਚੀ ਹੁਣ ਮਹੀਨੇ ਦੇ ਵਿੱਚ ਹੀ ਤਿੰਨ ਹਜ਼ਾਰ ਰੁਪਈਆ ਮਹੀਨੇ ਦਾ ਆਰਾਮ ਨਾਲ ਖਾ ਜਾਂਦੀ ਡਾਕਟਰ ਦੇ ਸੌ। ਹਾਂਜੀ ਹਾਂ,
ਹੂੰ ਮੁੱਲ ਜਾਇਜ਼ ਹੀ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਸੌ ਰੁਪਈਆ ਘੱਟੋ ਘੱਟ ਦਿਨ ਦਾ ਮੱਛੀ ਖਾਂਦੀ ਆ ਮੰਨ ਲਓ ਏਡੀ ਹੁਣ ਤੱਕ।
ਹੂੰ ਅੱਗੇ ਵੀਰੇ ਅੱਠ।
ਹੁਣ ਇਹ ਵੱਧ ਤੋਂ ਵੱਧ ਤਿੰਨ ਤਿੰਨ ਮਹੀਨੇ ਸਾਂਭ ਕੇ ਚਾਰ ਚਾਰ ਟੀਕੇ ਲੈ ਲੈਣੀਆਂ ਬੱਚੀਆਂ।
ਹੂੰ ਅੱਠ ਨੰਬਰ ਬਾਈ, ਕਿੰਨੀ ਉਮਰ ਹੈ ਇਹਦੀ?
ਇਹ ਡਾਕਟਰ ਖੀਰੀ ਆ ਦੰਦੋਂ, ਇਹ ਦਸ ਕੁ ਮਹੀਨੇ ਦੀ ਵੱਛੀ ਆ।
ਹੂੰ ਫੇਸ ਬੜਾ ਪਿਆਰਾ ਨਾ, ਬੋਦੀ ਬਾਦੀ।
ਬਹੁਤ ਚੰਗੀ ਆ ਤੇ ਝੋਲੀ ਇਹਦੀ ਜਿਹੜੀ ਆ ਉਹਦਾ ਕਿਆ ਬਾਤ ਹੀ ਆ, ਸਮੀ ਭਲੀ ਆ ਵੱਛੀ, ਗੱਬਣਾ ਵਾਲੀ ਝੋਲੀ ਆ ਜਮਾ।
ਹੂੰ ਦਿਖਾਤੀ ਬਈ ਝੋਲੀ, ਮੈਂ ਪਹਿਲਾਂ ਹੀ ਦਿਖਾ ਦੀ, ਬਹੁਤ ਚੰਗੀ ਝੋਲੀ। ਸਹੀ ਗੱਲ ਆ।
ਥੋੜਾ ਖੁੱਲੀਆਂ ਜਿਹੀਆਂ ਕਰਕੇ ਨਾ ਔਲ ਮੰਨਦੀਆਂ ਰੱਸੇ ਦੀ।
ਕਿਹੜੇ ਟੀਕੇ ਦੀ ਇਹ?
ਇਹ ਚਾਲੀ ਇੱਕ ਸੌ ਸੋਲਾਂ ਦੀ ਆ ਡਾਕਟਰ,
ਠੀਕ ਆ। ਮਾਂ ਦਾ ਦੁੱਧ ਤੀਹ ਪਲੱਸ ਸੀ।
ਤੀਹ ਪਲੱਸ ਆ ਇਹਨਾਂ ਦੇ ਮਦਰ ਮਿਲਕ, ਬਾਕੀ ਅਗਲਾ ਉਹਦੀ ਸੇਵਾ ਨਾਲ ਜਿੰਨਾ ਮਰਜ਼ੀ ਕਢਾ ਸਕਦਾ।
ਸਹੀ ਗੱਲ ਆ ਬਈ। ਮੁੱਲ ਬਾਈ ਇਹਦਾ?
ਇਹਦਾ ਮੁੱਲ ਡਾਕਟਰ ਬਾਈ ਹਜ਼ਾਰ ਰੁਪਈਆ, ਕਰ ਦਾਂਗੇ ਮੌਕੇ ਤੇ।
ਮਾਨਤਾਨ ਹੋ ਜੂ? ਬਾਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ, ਸਮੀ ਭਲੀ ਆ, ਚਮਕ ਵਾਲੀ ਆ, ਝੋਲੀ ਬਹੁਤ ਚੰਗੀ ਆ, ਗੱਭਣਾ ਵਰਗੀ ਝੋਲੀ ਆ, ਕੱਲਾ ਕੱਲਾ ਥਣ ਬਾਈ।
ਝੋਲੀ ਬਹੁਤ ਚੰਗੀ ਹੈ ਵੱਛੀ ਦੀ।
ਅੱਗੇ ਵੀਰੇ ਨੌ ਨੰਬਰ ਤੇ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀ ਖੀਰੀ ਆ ਡਾਕਟਰ, ਇਹ ਹੈਗੀ ਆ ਸਾਢੇ ਕੁ ਨੌ ਮਹੀਨੇ ਦੀ ਵੱਛੀ ਆ।
ਅੱਛਾ। ਹੂੰ
ਇਸ ਕੁਆਲਿਟੀ ਇਹਦੀ ਬਹੁਤ ਟੌਪ ਆ ਵੱਛੀ, ਸਟਾਕੀ ਬੁੱਲ ਦੀ ਵੱਛੀ ਆ ਇਹ।
ਠੀਕ ਆ। ਹੂੰ ਫੇਸ ਚੰਗਾ, ਬੋਦੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਥਣ ਝੋਲੀ ਵੀ ਚੰਗੀ ਆ, ਬਾਕੀ ਤੋਰਾ ਤਾਰਾ ਚੰਗਾ ਗਾ। ਚੰਗੀ ਆ ਵੱਛੀ, ਚੰਗੇ ਸੀਮਨ ਦੀ ਆ, ਮਾਂ ਦਾ ਦੁੱਧ ਵੀ ਚੰਗਾ, ਤੀਹ ਤੀਹ ਪਲੱਸ ਦੁੱਧ ਆ ਇਹਨਾਂ ਦੇ ਮਾਂ ਦਾ, ਝੋਲੀ ਚੰਗੀ ਆ। ਮੁੱਲ ਬਈ?
ਇਹਦਾ ਮੁੱਲ ਸਤਾਰਾਂ ਹਜ਼ਾਰ ਰੁਪਈਆ ਡਾਕਟਰ, ਮੈਂ ਮੌਕੇ ਤੇ ਕਰ ਦਿਆਂ ਕੋਈ ਗੱਲ।
ਮਾਨਤਾਨ ਹੋ ਜੂ ਬਈ? ਸਤਾਰਾਂ ਹਜ਼ਾਰ ਰੁਪਈਆ ਮੁੱਲ ਆ, ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂਗਾ।
ਜਾਣੀ ਫੁੱਲ ਬਰੀਡ ਵਾਲੀਆਂ ਵੱਛੀਆਂ ਸਾਰੀਆਂ, ਕੋਈ ਵੀ ਬਰੀਡ ਤੋਂ ਘੱਟ ਨਹੀਂ ਹੈਗੀ।
ਹਾਂ, ਕੋਈ ਖਾ ਐ ਨਹੀਂ ਹੈਗਾ ਵੀ ਬਈ ਬਰੀਡ ਘੱਟ ਬਰੀਡ ਆ, ਫੁੱਲ ਬਰੀਡ ਆ।
ਹਾਂਜੀ
ਸਹੀ ਗੱਲ। ਅੱਗੇ ਵੀਰੇ ਆਹ ਗੱਬਣ ਵੈੜ।
ਹਾਂਜੀ ਇਹ ਦੂਜੇ ਸੂਏ ਤੇ ਗੱਭਣਾ ਬਾਈ, ਪੰਦਰਾਂ ਕੁ ਦਿਨ ਹਜੇ ਬਾਕੀ ਆ ਇਹਦੇ।
ਠੀਕ ਆ। ਹੂੰ ਹੂੰ ਤੇ ਕੀ ਰਿਕਾਰਡ ਆ ਦੁੱਧ?
ਸੀਲ ਠੰਡੀ ਹੈ। ਦੁੱਧ ਜਾਣੀ ਇਹਨੇ ਸੋਲਾਂ ਸਤਾਰਾਂ ਲੀਟਰ ਪਾਇਆ ਬਾਈ ਪਹਿਲੇ ਉਹਨੇ।
ਠੀਕ।
ਸਿੰਗ ਜ਼ਰੂਰ ਆ ਭਾਈ, ਕੋਈ ਮਾਰਦੀ ਨਹੀਂ, ਕੁਛ ਨਹੀਂ ਕਰਦੀ, ਸੀਲ ਠੰਡੀ ਆ, ਚਾਹੇ ਐਂ ਬਹਿ ਜਾਏ ਕੋਈ ਥੱਲੇ ਲਾ, ਕੋਈ ਚੱਕਰ ਨਹੀਂ ਗਾ ਇਹਨਾਂ ਦਾ।
ਹੂੰ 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 ਲੈ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ। ਸਹੀ ਗੱਲ ਆ। ਕੀ ਮੁੱਲ ਆ ਫਿਰ ਇਹਦਾ?
ਮੁੱਲ ਡਾਕਟਰ ਇਹਦਾ ਲੈਣ ਦੇਣ ਤੇ ਹੀ ਕਰਾਂਗੇ ਆਪਾਂ ਚਾਲੀ,
ਚਾਲੀ ਹਜ਼ਾਰ ਰੁਪਈਆ ਮੁੱਲ, ਮਾਨ ਤਾਨ ਜ਼ਰੂਰ ਹੋ ਜੂ। ਕੱਦ ਬੈੱਡ ਠੀਕ ਆ, ਸਿੰਗ ਜ਼ਰੂਰ ਆ, ਝੋਲੀ ਚੰਗੀ ਤਿਆਰ ਕਰ ਦਿੰਦੇ, ਕੱਚੀ ਕੱਚੀ ਆ, ਦਿਨ ਲੈਂਦੀ ਆ। ਅਡਰ ਗਰਮ ਵਾਲੀ ਬਹੁਤ ਚੰਗਾ ਤਿਆਰ ਕਰੂਗੀ। ਫੇਸ ਫੂਸ ਦੇਖੋ, ਕੁਆਲਿਟੀ ਬਹੁਤ ਆ ਬੈੱਡ 'ਚ, ਪ੍ਰਿੰਟ ਪ੍ਰਿੰਟ ਬਰੀਕੀ ਬਰੂਕੀ ਬਹੁਤ ਚੰਗੀ ਆ।
ਬਹੁਤ ਜ਼ਿਆਦਾ ਕੁਆਲਿਟੀ ਆ। ਬਸ ਆਹ ਬੰਦੇ ਨੇ ਸਿੰਗ ਨਹੀਂ ਟਿਕਾਏ ਇੱਕ।
ਹੂੰ ਨਾਗ ਭਰਾ ਕੋਲੇ ਸੀਗੇ ਦਸ ਬਾਈ, ਨੌ ਵੱਛੀਆਂ ਸੀਗੀਆਂ, ਇੱਕ ਬਾਈ ਵੈੜ ਸੀ ਇਹ ਤਾਜੀ ਸੂਣ ਵਾਲੀ, ਤੇ ਦਸ ਦੇ ਦਸ ਹੀ ਦਿਖਾਤੇ ਬਾਈ। ਜੇ ਕੋਈ ਇਕੱਠੀਆਂ ਲਵੇ ਵੱਛੀਆਂ?
ਇਕੱਠੀਆਂ ਵੱਛੀਆਂ ਲੈਂਦਾ ਬਈ ਆਪਾਂ ਇੱਕ ਵੱਛੀ ਸਾਰੇ ਲੋਟ ਮਗਰ ਫਰੀ, ਠੀਕ ਆ, ਤੇ ਜੇ ਕੋਈ ਚਾਰ ਚਾਰ ਵੱਛੀਆਂ ਦਾ ਲੋਟ ਲਊਗਾ ਤਾਂ ਕਿਰਾਇਆ ਫਰੀ ਹੋਊਗਾ।
ਓਕੇ। ਹੂੰ ਹੂੰ ਕਿਰਾਇਆ ਫ੍ਰੀ ਹੋ, ਉਹ ਜਿੱਥੋਂ ਦਾ ਮਰਜ਼ੀ ਹੋਵੇ।
ਹਾਂਜੀ ਹਾਂਜੀ, ਜਿੱਥੋਂ ਦਾ ਮਰਜ਼ੀ, ਕੋਈ ਚੱਕਰ।
ਬਹੁਤ ਠੀਕ ਆ ਬਾਈ, ਧੰਨਵਾਦ।